ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਲਾਈਕ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕਮੈਂਟ ਦੇ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖਿਆ ਕਰੋ, ਕਿਉਂਕਿ ਜੋ ਵੀ ਪ੍ਰਕਿਰਤੀ ਹੈ ਸਾਰੀ ਮਹਾਦੇਵ ਜੀ ਨੇ ਜਗਰਤ ਕੀਤੀ ਹੋਈ ਹੈ ਤੇ ਜਾਂ ਵਿਸ਼ਨੂੰ ਭਗਵਾਨ ਨੇ ਕੀਤੀ ਹੈ, ਜਾਂ ਕੁਬੇਰ ਭਗਤ ਹੋਏ ਨੇ, ਹੋਰ ਬਹੁਤ ਵੱਡੇ ਵੱਡੇ ਰਿਸ਼ੀ ਮਹਾ ਰਿਸ਼ੀ ਹੋਏ ਨੇ ਜਿਨ੍ਹਾਂ ਨੇ ਬੂਟਿਆਂ ਨੂੰ ਜਾਗਰਤ ਕੀਤਾ ਤੇ ਉਹਨਾਂ ਦੇ ਨਾਲ ਗੱਲਾਂ ਕੀਤੀਆਂ। ਤੇ ਜਿਵੇਂ ਆਪਾਂ ਆਪਸ ਵਿੱਚ ਹੀ ਗੱਲਾਂ ਕਰਦੇ ਹਾਂ, ਇਹ ਰਿਸ਼ੀ ਮੁਨੀ ਇਸ ਤਰ੍ਹਾਂ ਇਹਨਾਂ ਦੇ ਨਾਲ ਗੱਲਾਂ ਕਰਦੇ ਸੀ। ਇਹਨਾਂ ਦੇ ਕਈ ਬਿਰਛ ਤਾਂ ਇਹੋ ਜਿਹੇ ਨੇ ਜਿਨ੍ਹਾਂ ਦੇ ਥੱਲੇ ਬੈਠ ਕੇ ਰਿਸ਼ੀਆਂ ਮੁਨੀਆਂ ਨੇ ਬਹੁਤ ਤਪੱਸਿਆ ਕੀਤੀ ਹੋਈ ਆ। ਤੇ ਉਹ ਦੱਸਦੇ ਸੀ ਵੀ ਸਾਡਾ ਬੀਜ ਇਸ ਕੰਮ ਆਉਂਦਾ, ਸਾਡਾ ਫਲ ਇਸ ਕੰਮ ਆਉਂਦਾ, ਸਾਡੇ ਪੱਤੇ ਇਸ ਕੰਮ ਆਉਂਦੇ ਨੇ ਤੇ ਸਾਡੀ ਜੜ ਇਸ ਕੰਮ ਆਉਂਦੀ ਹੈ ਤੇ ਸਾਡਾ ਤਣਾ ਇਸ ਕੰਮ ਆਉਂਦਾ। ਤੇ ਇਸੇ ਇਹਨਾਂ ਲੋਕਾਂ ਨੂੰ ਅਸੀਂ ਇੰਨੀ ਸੋਝੀ ਨਾ ਹੋਣ ਕਰਕੇ ਅਸੀਂ ਆਪਣੀ ਜਿਹੜੀ ਪੀੜ੍ਹੀ ਆ, ਨਸਲਾਂ ਨੇ ਵਿਗਾੜਤੀਆਂ। ਪਹਿਲਾਂ ਤਾਂ ਅਸੀਂ ਬਰੋਟੇ, ਬੋਹੜ, ਪਿੱਪਲ, ਸਮਝ ਜਿਨ੍ਹਾਂ ਨੂੰ ਬਰੋਟਾ ਮੈਂ ਕਹਿੰਦੀ ਹਾਂ, ਇਹਨੂੰ ਬੋਹੜ ਵੀ ਕਹਿੰਦੇ ਨੇ ਕਈ ਜਗ੍ਹਾ ਤੇ, ਬੋਹੜ ਪੱਟਣੇ ਸ਼ੁਰੂ ਕਰਤੇ, ਪਿੱਪਲ ਪੱਟਣੇ ਸ਼ੁਰੂ ਕਰਤੇ। ਤੇ ਮੈਂ ਕਹਿੰਦੀ ਹਾਂ ਵੀ ਕੋਈ ਛੱਡਿਆ ਹੀ ਨਹੀਂ ਗਾ। ਮੈਂ ਇਹੋ ਹੀ ਕਹਿੰਦੀ ਹਾਂ ਪਿੰਡ ਦੀਆਂ ਪੰਚਾਇਤਾਂ ਨੂੰ, ਕਦੇ ਵੀ ਪੁਰਾਣਾ ਬਿਰਛ ਨਾ ਪੱਟਿਆ ਕਰੋ। ਅਗਰ ਤੁਸੀਂ ਪੁਰਾਣਾ ਬਿਰਛ ਪੱਟਦੇ ਹੋ, ਉਹਦੀ ਜਗ੍ਹਾ ਤੇ ਫਿਰ 11 ਲਾਉਣੇ ਪੈਣਗੇ। ਇਹ ਜੇ ਲਾਉਣ ਦੀ ਹਿੰਮਤ ਹੈਗੀ ਆ ਤਾਂ ਪੱਟਿਓ, ਨਹੀਂ ਕੋਈ ਜ਼ਰੂਰਤ ਨਹੀਂ ਪੱਟਣ ਦੀ। ਇੰਨੀਆਂ ਗੱਲਾਂ ਮੈਂ ਤੁਹਾਨੂੰ ਦੱਸਦੀ ਹਾਂ। ਅੱਗੇ ਹੁਣ ਆਪਾਂ ਵੀਡੀਓ ਤੋਰਦੇ ਹਾਂ ਵੀ ਵੀਡੀਓ ਦੇ ਵਿੱਚ ਕੀ ਕੀ ਸਾਨੂੰ ਫਾਇਦੇ ਤੇ ਕੀ ਕੀ ਸਾਨੂੰ ਨੁਕਸਾਨ ਹੁੰਦੇ ਨੇ ਜਦੋਂ ਅਸੀਂ ਗਲਤੀਆਂ ਕਰਦੇ ਹਾਂ। ਜਦੋਂ ਵੀ ਤੁਸੀਂ ਘਰ ਤੋਂ ਬਾਹਰ ਨਿਕਲਣਾ ਕਿਸੇ ਵੀ ਖਾਸ ਕੰਮ ਲਈ, ਜਿਵੇਂ ਕੋਰਟ ਕੇਸ, ਜਾਂ ਤੁਸੀਂ ਆਪਦੀ ਫਾਈਲ ਲਾਉਣ ਜਾਣਾ, ਜਾਂ ਬੱਚਿਆਂ ਨੇ ਆਪਦਾ ਇਮਤਿਹਾਨ ਪੇਪਰ ਅੰਜਾਮ ਦੇਣ ਜਾਣਾ, ਜਾਂ ਫਿਰ ਕੋਈ ਹੋਰ ਖਾਸ ਕੰਮ, ਜਾਂ ਕੁੜੀ ਦੇਖਣ, ਜਾਂ ਫਿਰ ਮੁੰਡਾ ਵੇਖਣ, ਜਾਂ ਕੋਈ ਰਜਿਸਟਰੀ ਕਰਾਉਣ ਵਾਸਤੇ ਚੱਲੇ ਹੋ, ਜਾਂ ਕੋਈ ਕਾਰ, ਗੱਡੀ, ਮੋਟਰਸਾਈਕਲ ਲੈਣ ਵਾਸਤੇ ਚੱਲੇ ਹੋ। ਇਹ ਅੱਗੇ ਵੀ ਬੁੜੀਆਂ ਕਰਦੀਆਂ ਸੀ, ਪਰ ਹੁਣ ਜਿਹੜੀ ਅੱਜ ਦੀ ਜਨਰੇਸ਼ਨ ਹੈ ਇਹ ਚੀਜ਼ਾਂ ਨੂੰ ਨਹੀਂ ਮੰਨਦੀ ਹੈਗੀ, ਉਹ ਬਕਵਾਸ ਦੱਸਦੇ ਨੇ। ਹਾਂ, ਜਿਹੜੀਆਂ ਧੀਆਂ ਭੈਣਾਂ ਨੂੰ ਦੁੱਖ ਨਿਕਲੇ ਨੇ ਉਹ ਇਹਨਾਂ ਲਾਈਨਾਂ ਤੇ ਬਹੁਤ ਵਧੀਆ ਕਰ ਰਹੀਆਂ ਨੇ। ਬਹੁਤ ਮੇਰੇ ਨਾਲ ਪੜ੍ਹੀਆਂ ਲਿਖੀਆਂ ਕੁੜੀਆਂ ਵੀ ਜੁੜੀਆਂ ਹੋਈਆਂ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਅੱਛੇ ਅੱਛੇ ਪਰਿਵਾਰ ਜੁੜੇ ਹੋਏ ਨੇ। ਤੇ ਤੁਸੀਂ ਕੀ ਕਰਨਾ, ਜਦੋਂ ਘਰ ਤੋਂ ਬਾਹਰ ਨਿਕਲਣਾ, ਇੱਕ ਕੱਪ ਦੇ ਵਿੱਚ ਪਾਣੀ ਪਾ ਲਓ ਜਾਂ ਕਿਸੇ ਬਾਲਟੀ ਜਾਂ ਕਿਸੇ ਵੀ ਚੀਜ਼ ਤੁਸੀਂ ਪਾਣੀ ਪਾ ਸਕਦੇ ਹੋ। ਉਸ ਪਾਣੀ ਦੇ ਵਿੱਚ ਜਾਣ ਲੱਗੇ ਸੱਜੇ ਹੱਥ ਦੇ ਨਾਲ ਇੱਕ ਛਿੱਕਾ ਪਾ ਜਾਓ, ਭਾਵੇਂ 1 ਦਾ, ਭਾਵੇਂ 5 ਦਾ, ਭਾਵੇਂ 10 ਦਾ, ਭਾਵੇਂ 20 ਦਾ। ਜੇ ਤਾਂ ਤੁਹਾਡੇ ਘਰੇ ਕੋਈ ਹੈਗਾ ਤਾਂ ਉਹ ਪਿੱਛੋਂ ਪਾਣੀ ਡੋਲੂਗਾ ਤੇ ਜਿਹੜਾ ਉਹ ਛਿੱਕਾ ਵਾ ਉਹ ਕਿਸੇ ਗਰੀਬ ਨੂੰ ਦੇ ਦੂਗਾ। ਅਗਰ ਤੁਹਾਡੇ ਘਰੇ ਕੋਈ ਨਹੀਂ ਹੈਗਾ, ਤੁਸੀਂ ਇਸ ਤਰ੍ਹਾਂ ਹੀ ਛੱਡ ਕੇ ਚਲੇ ਜਾਓ। ਜਦੋਂ ਕੰਮ ਤੋਂ ਵਾਪਸ ਆਏ, ਆਪਦੇ ਕਿਸੇ ਖਾਸ ਕੰਮ ਲਈ ਗਏ ਹੋ ਤੁਸੀਂ, ਤਾਂ ਆ ਕੇ ਜਿਹੜਾ ਪਾਣੀ ਉਹਨੂੰ ਡੋਲ੍ਹ ਦਿਓ। ਜਿਹੜਾ ਛਿੱਕਾ, ਇਹ ਛਿੱਕੇ ਨੂੰ ਕਿਸੇ ਗਰੀਬ ਨੂੰ ਦੇ ਦਿਓ।
ਇਹ ਛੋਟੇ ਛੋਟੇ ਕੰਮ ਨੇ। ਹਾਂਜੀ, ਜਿਹੜੇ ਮੇਰੇ ਹਿੰਦੂ ਭੈਣ ਭਰਾਵਾਂ ਨੇ, ਉਹਨਾਂ ਨੂੰ ਵੀ ਅੱਜ ਕੱਲ੍ਹ ਬੱਚਿਆਂ ਨੂੰ ਜ਼ਿਆਦਾ ਇੰਨੀ ਨੌਲੇਜ ਨਹੀਂ ਦਿੱਤੀ ਜਾਂਦੀ, ਕਿਉਂਕਿ ਜਿਹੜੇ ਹੁਣ ਅੱਗੇ ਬੱਚੇ ਕਰਦੇ ਸੀ ਤੇ ਬੱਚੇ ਪੜ੍ਹ ਲਿਖ ਗਏ, ਬਾਹਰ ਚਲੇ ਗਏ, ਮਾਂ ਬਾਪ ਤੋਂ ਵੱਖਰੇ ਹੋ ਗਏ, ਜਾਂ ਫਿਰ ਕਈ ਵਾਰੀ ਮਾਂ ਬਾਪ ਜਵਾਨੀ ਵਿੱਚ ਹੀ ਤੁਰ ਜਾਂਦੇ ਨੇ ਤੇ ਬੱਚਿਆਂ ਨੂੰ ਇੰਨਾ ਗਿਆਨ ਨਹੀਂ ਦੇ ਸਕਦੇ ਹੈ। ਤੁਸੀਂ ਕੋਈ ਵੀ ਲਾ ਸਕਦਾ, ਵੈਸੇ ਇਹ ਨਹੀਂ ਹੈ ਵੀ ਹਿੰਦੂ ਹੀ ਲਾ ਸਕਦੇ ਨੇ, ਇਹ ਇੱਕ ਸਾਡਾ ਬਹੁਤ ਵੱਡਾ ਭਰਮ ਭੁਲੇਖਾ ਵਾ। ਪਰ ਜਿਹੜੀ ਪ੍ਰਕਿਰਤੀ ਆ, ਪ੍ਰਕਿਰਤੀ ਪਹਿਲਾਂ ਵੀ ਦੱਸ ਕੇ ਹਟੀ ਆਂ, ਸਾਨੂੰ ਸਾਰੀ ਫਾਇਦਾ ਕਰਦੀ ਆ, ਹੈਂ। ਤੇ ਸਾਨੂੰ ਉਹਦਾ ਰੱਖਣ ਦਾ ਸਹੀ ਢੰਗ ਪਤਾ ਹੋਣਾ ਚਾਹੀਦਾ। ਇੱਕ ਸ਼ਾਮਾ ਬੂਟਾ ਤੁਲਸੀ ਦਾ ਮਿਲਦਾ, ਅਗਰ ਤੁਸੀਂ ਇਹਨੂੰ ਆਪਣੇ ਘਰ ਵਿੱਚ ਲਾ ਲਿਆ, ਉਹਦੀ ਰੱਖਣ ਦੀ ਪਹਿਲਾਂ ਜਗ੍ਹਾ ਸਮਝੋ, ਰਸੋਈ ਦੇ ਮੂਹਰੇ ਕਦੇ ਨਾ ਰੱਖੋ, ਬਾਥਰੂਮ ਦੇ ਮੂਹਰੇ ਕਦੇ ਨਾ ਰੱਖੋ। ਜਦੋਂ ਤੁਸੀਂ ਬਾਹਰੋਂ ਆਉਣਾ ਕਿਸੇ ਇਨਸਾਨ ਨੇ, ਉੱਥੇ ਨਾ ਰੱਖੋ। ਉਹਦੀ ਜਗ੍ਹਾ ਇਹੋ ਜਿਹੀ ਜਗ੍ਹਾ ਤੇ ਰੱਖੋ ਜਿੱਥੇ ਉਹਦਾ ਹਰ ਇੱਕ ਲੇਡੀ ਦਾ ਪਰਛਾਵਾਂ ਨਾ ਪਵੇ ਉਹਦੇ ਉੱਪਰ। ਕੋਠੇ ਤੇ ਰੱਖ ਸਕਦੇ ਹੋ, ਕਿਤੇ ਹੋਰ ਤੁਹਾਡੀ ਜਗ੍ਹਾ ਹੈਗੀ ਜਿੱਥੇ ਤੁਸੀਂ ਜਾਣਾ, ਕਿਸੇ ਹੋਰ ਨਹੀਂ। ਇੱਕ ਧੋਤੇ ਹੋਏ ਕੱਪੜਿਆਂ ਦਾ ਉਸ ਦੇ ਉੱਤੇ ਪਰਛਾਵਾਂ ਨਾ ਪਵੇ। ਦੂਜੀ ਗੱਲ, ਕਦੇ ਪੋਚਾ, ਝਾੜੂ ਪੋਚਾ, ਕਈਆਂ ਨੂੰ ਆਦਤ ਹੁੰਦੀ ਆ ਵੀ ਜਿੱਥੇ ਦੇਖਿਆ ਉੱਥੇ ਹੀ, ਮਤਲਬ ਉਹਦਾ ਵੀ ਪਰਛਾਵਾਂ ਨਹੀਂ ਪੈਣਾ ਚਾਹੀਦਾ। ਇਹ ਛੋਟੀ ਛੋਟੀਆਂ ਗੱਲਾਂ ਧਿਆਨ 'ਚ ਰੱਖੋਗੇ ਤਾਂ ਬਹੁਤ ਵਧੀਆ। ਹੁਣ ਤੁਸੀਂ ਕੀ ਕਰਨਾ, ਜਿਹੜਾ ਸ਼ਾਮਾ ਬੂਟਾ ਲਾਇਆ ਤੁਸੀਂ, ਇਹਦੇ ਵਿੱਚ ਇੱਕ ਥੋੜ੍ਹਾ ਜਿਹਾ ਕਪੂਰ, ਥੋੜ੍ਹਾ ਬਾਹਲਾ ਨਹੀਂ, ਥੋੜ੍ਹੇ ਜਿਹੇ ਚੌਲ, ਥੋੜ੍ਹੀ ਜਿਹੀ ਕੱਚੀ ਲੱਸੀ, ਚਿੱਟੇ ਤਿਲ, ਇਹ ਤੁਸੀਂ ਜਿਹੜਾ ਸ਼ੁੱਕਰਵਾਰ ਹੁੰਦਾ ਉਸ ਦਿਨ ਪਾਉਣੇ ਸ਼ੁਰੂ ਕਰ ਦਿਓ। ਬਾਕੀ ਡੇਲੀ ਸ਼ਾਮ ਟਾਈਮ ਗਊ ਦੇ ਘਿਓ ਦਾ ਜੋਤ ਲਾਉਣੀ ਸ਼ੁਰੂ ਕਰ ਦਿਓ, ਤਿੰਨ ਅਗਰਬੱਤੀਆਂ। ਦੇਖੋ, ਜੇ ਤੁਸੀਂ ਬੂਟਾ ਲਾਉਂਦੇ ਹੋ ਜਾਂ ਲਾਇਆ ਹੋਇਆ ਤਾਂ ਹੀ ਉਹਦਾ ਲਾਹਾ ਲਵੋਗੇ, ਜੇ ਤੁਸੀਂ ਉਹਦੀ ਮਾਨਤਾ ਕਰੋਗੇ ਉਸ ਢੰਗ ਨਾਲ, ਜੇ ਢੰਗ ਤਰੀਕੇ ਨਾਲ ਹੋਣੀ ਚਾਹੀਦੀ। ਕਈ ਵਾਰ ਦੇਖਿਆ ਤੁਲਸੀ ਦਾ ਬੂਟਾ ਲੋਕੀ ਲਾ ਲੈਂਦੇ ਨੇ, ਉੱਥੇ ਜਵਾਕ ਬੱਚੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਾਸੇ ਦਾ, ਹੈ ਕਿ ਨਹੀਂ? ਕਈ ਵਾਰੀ ਬੱਚੇ ਉੱਤੇ ਬਾਥਰੂਮ ਵੀ ਕਰ ਦਿੰਦੇ ਨੇ, ਛੋਟੇ ਬੱਚੇ ਹੁੰਦੇ ਨੇ। ਜਦੋਂ ਵੀ ਤੁਲਸੀ ਦਾ ਬੂਟਾ ਤੁਸੀਂ ਕਹਿ ਦਿੰਦੇ ਜੀ ਅਸੀਂ ਤਾਂ ਔਸ਼ਧੀ ਵਾਸਤੇ ਲਾਇਆ, ਔਸ਼ਧੀ ਕਿਹਦੀ ਆ? ਤੁਸੀਂ, ਮੈਂ ਸਮਝ ਗਈ, ਤੁਸੀਂ ਔਸ਼ਧੀ ਵਾਸਤੇ ਕਹਤਾ ਜੀ ਅਸੀਂ ਇਹਦੀ ਮਾਨਤਾ ਨਹੀਂ ਕਰਦੇ, ਅਸੀਂ ਤਾਂ ਸਿਰਫ ਔਸ਼ਧੀ ਵਾਸਤੇ ਲਾਇਆ। ਔਸ਼ਧੀ ਵੀ ਉਦੋਂ ਹੀ ਕੰਮ ਕਰੂਗੀ ਨਾ ਜਦੋਂ ਤੁਸੀਂ ਇਹਨੂੰ ਸਹੀ ਢੰਗ ਨਾਲ ਇਹਦੀ ਸੇਵਾ ਕਰੋਗੇ। ਜਦੋਂ ਅਸੀਂ ਕਿਸੇ ਨੂੰ ਘਰੇ ਲਿਆ ਕੇ, ਸੱਦ ਕੇ ਬਿਠਾ ਲਈਏ ਤੇ ਉਹਨੂੰ ਕਹੀਏ ਵੀ ਬਹਿ ਜਾ, ਅਸੀਂ ਤੇਰੇ ਤੇ ਇਹ ਕੰਮ ਕਰਾਉਣਾ, ਚਾਹੇ ਦਿਹਾੜੀਦਾਰ ਕਿਉਂ ਨਾ ਹੋਵੇ, ਜੇ ਆਪਾਂ ਉਹਨੂੰ ਪੈਸੇ ਨਹੀਂ ਦੇਵਾਂਗੇ ਤਾਂ ਆਪਣਾ ਕੰਮ ਕਰੂਗਾ? ਜੇ ਆਪਾਂ ਉਹਨੂੰ ਰੋਟੀ ਪਾਣੀ ਨਹੀਂ ਦੇਵਾਂਗੇ ਟਾਈਮ ਨਾਲ ਤਾਂ ਆਪਣਾ ਦੂਜੇ ਦਿਨ ਦਿਹਾੜੀ ਤੇ ਨਹੀਂ ਆਊਗਾ। ਇਹ ਗੱਲ ਤੁਹਾਨੂੰ ਮੰਨਣੀ ਪਊਗੀ। ਤੁਸੀਂ ਕਈ ਬੂਟੇ ਔਸ਼ਧੀ ਦੇ ਤੌਰ ਤੇ ਕਹਿ ਕੇ ਲਾ ਲੈਂਦੇ ਹੋ, ਇਹੋ ਜਿਹੀ ਗਲਤੀ ਨਾ ਕਰਿਆ ਕਰੋ।
ਹੁਣ ਤੁਸੀਂ ਇਹ ਤਾਂ ਤੁਸੀਂ ਕਰ ਲਿਆ, ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋ ਸਕਦਾ ਜੇ ਤੁਸੀਂ ਇੰਨਾ ਕੁ ਕੰਮ ਕਰ ਲਓ। ਬਾਕੀ ਜਦੋਂ ਵੀ ਤੁਸੀਂ ਘਰ ਤੋਂ ਬਾਹਰ ਨਿਕਲਣਾ, ਆਪਣੇ ਜਿਹੜੀ ਨੱਕ ਦੀ ਨਾਸ ਆ, ਇਹਨੂੰ ਜ਼ਰੂਰ ਪਰਖਿਆ ਕਰੋ ਵੀ ਕਿਹੜੇ ਪਾਸੇ ਦੀ ਚੱਲ ਰਹੀ ਆ। ਅਗਰ ਇਸ ਪਾਸੇ ਦੀ ਚੱਲਦੀ ਆ ਤਾਂ ਇਹ ਪੈਰ ਬਾਹਰ ਰੱਖੋ ਪਹਿਲਾਂ। ਅਗਰ ਇਸ ਪਾਸੇ ਦੀ ਨੱਕ ਚੋਂ ਹਵਾ ਆ ਰਹੀ ਆ ਤਾਂ ਇਸ ਪੈਰ ਨੂੰ ਪਹਿਲਾਂ ਬਾਹਰ ਰੱਖੋ। ਇਹ ਜ਼ਰੂਰੀ ਗੱਲਾਂ ਨੇ, ਇਹ ਤੁਹਾਡੀ ਕਾਮਯਾਬੀ ਦੇ ਰਸਤੇ ਤੇ ਤੁਹਾਨੂੰ ਤੋਰ ਸਕਦੀਆਂ ਨੇ। ਛੋਟੀਆਂ-ਛੋਟੀਆਂ ਗੱਲਾਂ ਨੇ, ਕੋਈ ਵੱਡੀ ਗੱਲ ਨਹੀਂ ਹੈਗੀ। ਬਾਕੀ ਤੁਹਾਡਾ ਪਾਠ ਪੂਜਾ ਦੇ ਵਿੱਚ ਮਨ ਨਹੀਂ ਲੱਗਦਾ ਜਾਂ ਤੁਹਾਡੇ ਬੱਚਿਆਂ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਗਾਇਤਰੀ ਪਾਠ ਪੰਜਾਬੀ 'ਚ ਵੀ ਆ ਰਿਹਾ, ਇਹ ਨਹੀਂ ਹੈ ਪਾਠ ਨੂੰ ਕੋਈ ਵੀ ਕਰ ਸਕਦਾ। ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ, ਜਿਵੇਂ ਕੋਈ ਕਿਸੇ ਵੀ ਧਰਮ ਦੇ ਵਿੱਚ ਜਿਹੜਾ ਕੋਈ ਪਾਠ ਆ, ਗੁਰਬਾਣੀ ਆ, ਉਹਨੂੰ ਕੋਈ ਵੀ ਪੜ੍ਹ ਸਕਦਾ, ਗਾਇਤਰੀ ਪਾਠ ਨੂੰ ਕੋਈ ਵੀ ਕਰ ਸਕਦਾ। ਤੇ ਦੇਖੋ, ਮੈਂ ਇੱਥੇ ਤੱਕ ਵੀ ਦੇਖਿਆ ਵੀ ਜਿਹੜੇ ਮਤਲਬ ਮੰਨਣਾ ਆਪਦੇ ਧਰਮ ਨੂੰ ਹੀ ਆ, ਪਰ ਬਾਣੀ ਅਸੀਂ ਕਿਸੇ ਧਰਮ ਦੀ ਵੀ ਪੜ੍ਹ ਸਕਦੇ, ਸਾਨੂੰ ਕੋਈ ਨਹੀਂ ਰੋਕ ਸਕਦਾ ਹੈਗਾ। ਸਾਨੂੰ ਹਿੰਦੂ ਨਹੀਂ ਰੋਕ ਸਕਦੇ ਹੈਗੇ ਵੀ ਤੁਸੀਂ ਸਾਡੀ ਕਿਉਂ ਬਾਣੀ ਪੜ੍ਹਦੇ ਹੋ। ਅਸੀਂ ਹਿੰਦੂਆਂ ਨੂੰ ਨਹੀਂ ਰੋਕ ਸਕਦੇ, ਕਿਉਂਕਿ ਹਿੰਦੂਆਂ ਦੇ ਘਰੇ ਵੀ ਗੁਟਕਾ ਸਾਹਿਬ ਰੱਖਿਆ ਹੈ, ਪੰਜ ਗ੍ਰੰਥੀ ਰੱਖੀ ਹੋਈ ਹੈ, ਤੇ ਅੱਜ ਕੱਲ੍ਹ ਤਾਂ ਗੁਰਬਾਣੀ ਦਾ ਪਾਠ ਵੀ ਕਰਾਉਣ ਲੱਗ ਗਏ ਨੇ ਆਪਣੇ ਹਿੰਦੂ ਭਰਾ। ਤੇ ਇਸੇ ਤਰ੍ਹਾਂ ਜਿਹੜੇ ਹੋਰ ਵੀਰ ਨੇ ਜਿਨ੍ਹਾਂ ਨੂੰ ਹੋਰਾਂ ਨੂੰ ਫਾਇਦਾ ਹੁੰਦਾ, ਉਹ ਦੇਖੋ ਪਾਠ ਕਰਵਾਉਂਦੇ ਨੇ, ਹਿੰਦੂ ਹਵਨ ਕਰਵਾਉਂਦੇ ਨੇ, ਹੋਰ ਜਿਹੜੇ ਸਾਡੇ ਲੋਕ ਨੇ, ਤੇ ਕਈ ਵਾਰੀ ਉਹ ਵੀ ਕਰਵਾਉਂਦੇ ਨੇ ਜਿਹੜਾ ਪਾਠ ਹੁੰਦਾ ਦੱਸਦੇ ਨੇ, ਜਿਵੇਂ ਚੰਡੀ ਦਾ ਪਾਠ, ਤੇ ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈ ਤੇ ਹਿੰਦੂ ਧਰਮ ਦੇ ਵਿੱਚ ਵੀ ਹੈ। ਤੇ ਫਿਰ ਇੱਕ ਹੈਗਾ ਦੂਜਾ ਆਪਣਾ ਮਾਂ ਸਰਸਵਤੀ ਦਾ ਪਾਠ ਹੋ ਗਿਆ ਤੇ ਮਾਂ ਦੁਰਗਾ ਦਾ ਪਾਠ ਹੋ ਗਿਆ, ਤੇ ਇਹ ਪਾਠ ਵੀ ਕਰਵਾਉਂਦੇ ਨੇ ਜਦੋਂ ਉਹਨਾਂ ਨੂੰ ਵੱਡੇ ਵੱਡੇ ਪ੍ਰੋਬਲਮ ਆਉਂਦੀਆਂ ਨੇ, ਉਦੋਂ ਕਰਵਾਉਂਦੇ ਨੇ, ਪਰ ਦੱਸਦੇ ਨਹੀਂ ਕਿਸੇ ਕੋਲੇ ਹੈਗੇ ਵੀ ਅਸੀਂ ਦੁਰਗਾ ਮਾਂ ਦਾ ਪਾਠ ਕਰਵਾਇਆ, ਕਿ ਫਿਰ ਤੁਸੀਂ ਉਹਨੂੰ ਮਜ਼ਾਕ 'ਚ ਮਾਰ ਦੋਗੇ, ਤੁਸੀਂ ਸਿੱਖ ਹੋ ਕੇ ਦੁਰਗਾ ਮਾਂ ਦਾ ਪਾਠ ਕਰਵਾਇਆ। ਨਹੀਂ ਨਹੀਂ, ਪਾਠ ਕੋਈ ਵੀ ਕਿਸੇ ਵੀ ਵਿਘਨ ਤੋਂ ਜਿੱਥੋਂ ਸਾਨੂੰ ਫਾਇਦਾ ਹੁੰਦਾ ਅਸੀਂ ਕਰਵਾ ਸਕਦੇ ਹਾਂ, ਕਰਵਾਉਂਦੇ ਵੀ ਨੇ, ਪਰ ਜੱਗਰ ਨਹੀਂ ਹੁੰਦੇ। ਮੇਰੇ ਕੋਲ ਸਾਰਾ ਕੁਝ ਡਾਟਾ ਇਹਨਾਂ ਦਾ ਆਉਂਦਾ ਵਾ ਵੀ ਜੀ ਅਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹਾਂ, ਅਸੀਂ ਸਵੇਰੇ 3 ਵਜੇ ਉੱਠਦੇ ਹਾਂ ਜੀ, ਅਸੀਂ ਫਲਾਨਾ ਹੁੰਦੇ ਹਾਂ, ਪਰ ਸਾਡਾ ਕੰਮ ਕੋਈ ਨਹੀਂ ਬਣਿਆ। ਕੋਈ ਜਿਹੜੇ ਦਰਵਾਜ਼ੇ ਤੋਂ ਸਾਨੂੰ ਚੀਜ਼ ਮਿਲਣੀ ਆ, ਹੁਣ ਦੁਕਾਨ ਤੇ ਜਾਂਦੇ ਹਾਂ, ਇੱਕ ਦੁਕਾਨ ਤੇ ਸਾਰਾ ਸੌਦਾ ਨਹੀਂ ਮਿਲਦਾ। ਮੈਂ ਮੰਨਦੀ ਅੱਜ ਕੱਲ੍ਹ ਮਾਲ ਬਣੇ ਨੇ, ਉੱਥੇ ਅਸੀਂ ਸਾਰਾ ਕੁਝ ਖਰੀਦ ਲੈਂਦੇ ਹਾਂ, ਪਰ ਜਿਹੜੀ ਇੱਕ ਚੀਜ਼ ਆ, ਜੇ ਤੁਸੀਂ ਕਰਿਆਨੇ ਦੀ ਦੁਕਾਨ ਤੇ ਜਾ ਕੇ ਕੱਪੜਾ ਭਾਲੋਗੇ ਮਿਲੂਗਾ ਨਹੀਂ ਨਾ। ਇਸੇ ਤਰ੍ਹਾਂ ਹੀ ਜੇ ਤੁਸੀਂ ਕੱਪੜੇ ਦੀ ਦੁਕਾਨ ਤੇ ਜਾ ਕੇ ਕਰਿਆਨੇ ਦਾ ਨੂਨ ਮਿਰਚ ਭਾਲੋਗੇ ਮਿਲੂਗਾ ਨਾ? ਨਹੀਂ ਨਾ। ਇਸ ਤਰ੍ਹਾਂ ਜਿਵੇਂ ਤੁਸੀਂ ਲੋਹੇ ਦੀ ਦੁਕਾਨ ਤੇ ਦਾਤੀ ਖੁਰਪਾ ਲੈਣ ਜਾਣਾ ਵਾ, ਤੁਸੀਂ ਕਹੋਗੇ ਅਸੀਂ ਕਰਿਆਨੇ ਦੀ ਦੁਕਾਨ ਤੋਂ ਹੀ ਲੈ ਲੈਂਦੇ ਹਾਂ, ਨਹੀਂ ਨਾ ਮਿਲਣਾ। ਕੀ ਕਹਿਣਾ, ਮਾੜੀ ਮੋਟੀ ਘਰ ਜਾਂ ਕੋਈ ਮੇਖ ਮਿਲੂ ਤੁਹਾਨੂੰ। ਹਰ ਇੱਕ ਚੀਜ਼ ਹਰ ਇੱਕ ਦੇ ਅੰਡਰ 'ਚ ਆ। ਜਿਹੜੀਆਂ ਚੀਜ਼ਾਂ ਦੇਵੀ ਦੇਵਤਿਆਂ ਦੇ ਅੰਡਰ 'ਚ ਨੇ ਉਹ ਦੇਵੀ ਦੇਵਤਿਆਂ ਦੇ ਨੇ। ਹਾਂ, ਮੁਕਤੀ ਦਾ ਦਰਵਾਜ਼ਾ ਜਿਹੜਾ ਉਹ ਬਾਬੇ ਨਾਨਕ ਦੇ ਹੱਥ 'ਚ। ਤੁਸੀਂ ਮੁਕਤੀ ਲੈਣਾ ਚਾਹੁੰਦੇ ਹੋ, ਬੇਸ਼ੱਕ ਜੀ ਇਹ ਕੰਮ ਨਾ ਕਰੋ।
ਫਿਰ ਤੁਸੀਂ ਬਾਬੇ ਨਾਨਕ ਦੀ ਬਾਣੀ ਪੜ੍ਹੋ, ਜਿੰਨੀ ਪੜ੍ਹਨ ਦੇ ਉਨੀ ਚਿੱਟਾ ਕੱਪੜਾ ਵਿਛਾਓ, ਜੋਤ ਲਾਓ, ਤੁਹਾਨੂੰ ਪ੍ਰਤੱਖ ਸਭ ਕੁਝ ਦਿਸੂਗਾ। ਸਿਰਫ ਬਾਹਲਾ ਚਿਰ ਨਹੀਂ ਲੱਗਦਾ ਹੈਗਾ, 40-45 ਦਿਨ ਲੱਗਦੇ ਨੇ ਸਾਰਾ ਕੁਝ ਤੁਹਾਨੂੰ ਕਲੀਅਰ ਹੋਣ ਲਈ। ਪਰ ਤੁਹਾਨੂੰ ਦੁਨਿਆਵੀ ਚੀਜ਼ਾਂ ਵੱਲ ਧਿਆਨ ਛੱਡਣਾ ਪਊ, ਖਤਮ ਕਰਨਾ ਪਊ। ਤੁਹਾਨੂੰ ਆਪਦੇ ਆਪ ਨੂੰ ਪਹਿਲਾਂ ਤਾਂ ਮਾਰਨਾ ਪਊ ਵੀ ਅਸੀਂ ਮਰ ਗਏ, ਸਾਡਾ ਕੋਈ ਦੁਨੀਆ ਵਿੱਚ ਹੈ ਨਹੀਂ ਗਾ। ਅਗਰ ਤੁਹਾਡੇ ਅੰਦਰ ਤੜਫਣਾ ਜਰਾ ਜਿੰਨੀ ਵੀ, ਤਾਂ ਤੁਹਾਨੂੰ ਇਹ ਚੀਜ਼ਾਂ ਦੇ ਸਹਾਰੇ ਲੈਣੇ ਪੈਣਗੇ। ਮੈਂ ਦਾਅਵੇ ਨਾਲ ਕਹਿੰਦੀ ਹਾਂ, ਚਾਹੇ ਇੱਧਰਲੀ ਦੁਨੀਆ ਇੱਧਰ ਆ ਜਾਵੇ, ਮੈਂ ਗਰੰਟੀ ਨਾਲ ਕਹਿੰਦੀ ਹਾਂ, ਫਿਰ ਤੁਹਾਨੂੰ ਸਹਾਰੇ ਲੈਣੇ ਪੈਣਗੇ। ਭਾਵੇਂ ਚੋਰੀ ਤੇ ਲੈ ਲਓ ਲੋਕਾਂ ਦੇ, ਭਾਵੇਂ ਸਿੱਧੇ ਹੋ ਕੇ ਲੈ ਲਓ। ਮੈਂ ਦੇਖਦੀ ਹਾਂ ਨਾ, ਇਹ ਕਈ ਲੋਕਾਂ ਦੇ ਵੱਡੇ ਵੱਡੇ ਕੰਮ ਹੁੰਦੇ ਨੇ ਤੇ ਬਾਅਦ ਦੇ ਵਿੱਚ ਮੈਸੇਜ ਨਹੀਂ ਛੱਡਦੇ। ਕਿਉਂ ਨਹੀਂ ਛੱਡਦੇ? ਉਹ ਕਹਿੰਦੇ ਨੇ ਸਾਡੀ ਬੇਇੱਜ਼ਤੀ ਆ ਜੀ, ਅਸੀਂ ਤਾਂ ਗਾਤਰੇ ਪਰ ਗੁਰਸਿੱਖ ਹਾਂ। ਹਾਂ, ਜੇ ਗੁਰਸਿੱਖ ਸੀ ਫਿਰ ਤੁਸੀਂ ਸਹਾਰਾ ਤਾਂ ਲਿਆ ਨਾ ਇਸ ਚੀਜ਼ ਦਾ, ਕਿਉਂ ਲਿਆ ਬਈ? ਅਗਰ ਤੁਹਾਡਾ ਉਧਰੋਂ ਬਾਣੀ ਦੇ ਨਾਲ ਫਾਇਦਾ ਨਹੀਂ ਹੋਇਆ ਨਾ, ਤੁਸੀਂ ਤਾਂ ਹੀ ਲਿਆ ਨਾ। ਜਿਹੜੀ ਗੁਰਬਾਣੀ ਚੋਂ ਚੀਜ਼ ਮਿਲਣੀ ਆ, ਉਹ ਗੁਰਬਾਣੀ ਚੋਂ ਮਿਲਣੀ ਆ, ਇੱਧਰ ਮੁਕਤੀ ਨਹੀਂ ਮਿਲਦੀ। ਇਹ ਗੱਲ ਮੰਨਣੀ ਪਊਗੀ। ਅਗਰ ਮੁਕਤੀ ਲੈਣੀ ਹੈ, ਬਾਬੇ ਨਾਨਕ ਦਾ ਦਰਵਾਜ਼ਾ ਖੜਕਾਉਣਾ ਪਊਗਾ। ਅਗਰ ਪਦਾਰਥ ਛੇਤੀ ਲੈਣੇ ਨੇ ਤਾਂ ਤੁਹਾਨੂੰ ਪ੍ਰਕਿਰਤੀ ਦਾ ਸਹਾਰਾ ਲੈਣਾ ਪਊਗਾ। ਬਰਮਾ, ਵਿਸ਼ਨੂੰ, ਮਹੇਸ਼, ਮਾਂ ਦੁਰਗਾ, ਮਾਂ ਕਾਲੀ, ਜੋ ਵੀ ਹੈਗੇ ਦੇਵੀ ਦੇਵਤੇ, ਉਹਨਾਂ ਦਾ ਸਹਾਰਾ ਲੈਣਾ ਪਊਗਾ। ਉਹਨਾਂ ਦੀ ਬਣਾਈ ਪ੍ਰਕਿਰਤੀ ਦਾ ਸਹਾਰਾ ਲੈਣਾ ਪਊਗਾ। ਉਹਨਾਂ ਨੇ ਜਾਗਰਤ ਕੀਤੀ ਹੋਈ ਹੈ ਪ੍ਰਕਿਰਤੀ, ਉਹਨਾਂ ਨੇ ਜਾਗਰਤ ਕੀਤੀ ਹੈ। ਅਸੀਂ ਜੇ ਉਹਨਾਂ ਦਾ ਨਾਮ ਨਹੀਂ ਲਵਾਂਗੇ ਤਾਂ ਜਿਹੜੀ ਸਾਡੀ ਔਸ਼ਧੀ ਹੈ ਕੰਮ ਨਹੀਂ ਕਰੂਗੀ। ਹੁਣ ਮੈਂ ਬਰੋਟੇ ਤੋਂ ਪਾਉਣੀ ਹੁੰਦੀ ਵੀਡੀਓ, ਤੇ ਬਰੋਟੇ ਦੀ ਉਸ ਚੀਜ਼ ਨਾਲ ਕਿੰਨੇ ਲੋਕਾਂ ਨੂੰ ਫਾਇਦਾ ਹੋਇਆ ਹੈ। ਪਰ ਉਹਨਾਂ ਨੂੰ ਪਹਿਲਾਂ ਮੈਂ ਬੇਨਤੀ ਕਰਵਾਈ ਹੈ ਵੀ ਬੇਨਤੀ ਕਰੋ। ਅਗਰ ਸਿੱਧਾ ਜਾਂ ਕਿਸ ਤਰ੍ਹਾਂ ਉਹਦੇ ਤਣੇ ਬੂਟੇ ਤੋੜੋਗੇ, ਕੋਈ ਫਾਇਦਾ ਨਹੀਂ ਹੋਊਗਾ, ਹੈ ਕਿ ਨਹੀਂ? ਕਿਉਂਕਿ ਜਿਹੜਾ ਘਰ ਦਾ ਮਾਲਕ ਆ, ਪਹਿਲਾਂ ਉਹਦਾ ਇਜਾਜ਼ਤ ਲੈਣਾ ਪੈਂਦਾ। ਆਪਾਂ ਕਿਸੇ ਦੇ ਘਰੋਂ ਕੋਈ ਚੀਜ਼ ਲੈਣ ਜਾਂਦੇ ਆ, ਪਹਿਲਾਂ ਕਿਹਨੂੰ ਪੁੱਛਦੇ ਆ? ਸਿਆਣੇ ਬੰਦੇ ਨੂੰ, ਜਿਹੜਾ ਘਰ ਦਾ ਬਜ਼ੁਰਗ ਹੁੰਦਾ। ਅਗਰ ਉਹਨੂੰ ਛੱਡ ਕੇ ਤੁਸੀਂ ਨੂੰਹ ਕੋਲੋਂ ਪੁੱਛਦੇ ਹੋ, ਤਾਂ ਜੇ ਨੂੰਹ ਦੇ ਵੀ ਦਊਗੀ ਤਾਂ ਅਗਲੇ ਦੇ ਘਰੇ ਕਲੇਸ਼ ਪੈਣ ਵਾਲੀ ਗੱਲ ਹੋਊਗੀ। ਪਹਿਲਾਂ ਤਾਂ ਜਿਹੜੀ ਸਿਆਣੀ ਨੂੰਹ ਆ, ਉਹ ਆਪਦੀ ਸੱਸ ਨੂੰ ਪੁੱਛਦੀ ਆ, ਮੰਮੀ ਜੀ ਆਹ ਚੀਜ਼ ਹੈਗੀ ਆਪਣੇ ਘਰੇ? ਮੰਮੀ ਜੀ ਨੂੰ ਪਤਾ, ਮੈਨੂੰ ਨਹੀਂ ਪਤਾ ਹੈਗਾ। ਜਿਹੜੀਆਂ ਮਤਲਬ ਆਪਦੇ ਆਪ ਚ ਕਹਿੰਦੇ ਨੇ ਵੀ ਮੈਂ ਸਿਆਣੀ ਬਣ ਗਈ, ਹੁਣ ਮੈਂ ਵੱਡੀ ਘਰ ਦੀ ਮਾਲਕਣ ਬਣ ਗਈ, ਉਹ ਸੱਸ ਦੀ ਬੇਇੱਜ਼ਤੀ ਕਰਨ ਲਈ ਤਿਆਰ ਬੈਠੀਆਂ ਹੁੰਦੀਆਂ ਨੇ। ਉਹ ਮੂਹਰੇ ਲਾਣੇਦਾਰੀ ਕਰਦੀਆਂ ਨੇ, ਪੂਛਾਂ ਮਾਰਦੀਆਂ ਨੇ, ਹੈ ਕਿ ਨਹੀਂ? ਉਹ ਹੋਰ ਚੀਜ਼ ਹੁੰਦੀ ਹੈ, ਪਰ ਉਹ ਦਿੱਤੀ ਹੋਈ ਚੀਜ਼ ਉਹਨਾਂ ਦੀ ਨਿਸਫਲ ਹੋ ਜਾਂਦੀ ਹੈ। ਕਿਉਂ ਨਿਸਫਲ ਐਂ ਹੋ ਜਾਂਦੀ ਹੈ? ਜਦੋਂ ਸੱਸ ਕਹਿ ਦਿੰਦੀ ਹੈ, ਤੂੰ ਤਾਂ ਮੈਨੂੰ ਪੁੱਛਿਆ ਨਹੀਂ ਦੇਤੀ, ਹੁਣ ਗਾਹਾਂ ਨੂੰ ਤੂੰ ਲੈ ਕੇ ਵੀ ਤੂੰ ਆਉਣੀ ਆ। ਪਰ ਲੈਣ ਵੇਲੇ ਜਾ ਸੱਸ ਮਾਂ ਤੂੰ ਲੈ ਕੇ ਆ, ਫਿਰ ਉਹ ਕਹਿੰਦੇ ਤੂੰ ਜਾ, ਹੁਣ ਮੈਂ ਨਹੀਂ ਜਾਣਾ ਹੈਗਾ। ਹਾਂ, ਇਹ ਗੱਲਾਂ ਹੁੰਦੀਆਂ ਨੇ। ਦੇਖੋ, ਜੇ ਤੁਸੀਂ ਸੁੱਖ ਦਾ ਆਪਦਾ ਚਾਹੁੰਦੇ ਹੋ ਤਾਂ ਇਹ ਕੰਮ ਤਾਂ ਤੁਹਾਨੂੰ ਕਰਨੇ ਹੀ ਕਰਨੇ ਪੈਣਗੇ।
ਹਾਂਜੀ, ਇੱਕ ਇਹਦੇ ਨਾਲ ਛੋਟਾ ਜਿਹਾ ਹੋਰ ਕੰਮ ਕਰ ਲਓ। ਜੇ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਬਣਿਆ ਰਹਿੰਦਾ, ਕਿਸੇ ਵੀ ਟਾਈਮ ਸ਼ਾਂਤੀ ਨਹੀਂ ਹੈਗੀ, ਤੁਸੀਂ ਇੱਕ ਮਿੱਟੀ ਦੀ ਕੁੱਜੀ ਲਓ ਛੋਟੀ ਜਿਹੀ, ਉਹਨੂੰ ਸ਼ਹਿਦ ਦੀ ਭਰ ਲਓ। ਸ਼ਹਿਦ ਦੀ ਭਰ ਕੇ ਸ਼ਨੀਵਾਰ ਵਾਲੇ ਦਿਨ ਕਿਸੇ ਵੀ ਸੁੰਨੀ ਜਗ੍ਹਾ ਤੇ ਰੱਖਿਓ, ਤੁਹਾਡੇ ਘਰ ਦਾ ਕਲੇਸ਼ ਹਟ ਜੂ। ਦੇਖੋ, ਇਹ ਨਾ ਸੋਚਿਆ ਕਰੋ ਵੀ ਵੀਡੀਓ ਲੰਬੀ ਚਲੀ ਗਈ। ਦੇਖੋ, ਜੇ ਮੈਂ ਦੱਸੂ ਨਹੀਂ, ਸਮਝਾਉਂ ਨੂੰ, ਤੁਹਾਨੂੰ ਪਤਾ ਕਿਵੇਂ ਲੱਗੂਗਾ? ਸਕੂਲ ਦੇ ਵਿੱਚ ਟੀਚਰ ਹੁੰਦਾ, ਜੇ ਬੱਚਿਆਂ ਨੂੰ ਕਹਿੰਦੇ ਆਹ ਕੰਮ ਕਰ ਲਓ, ਆ ਤੁਸੀਂ ਇੰਨੇ ਪ੍ਰਸ਼ਨ ਕਰਕੇ ਲੈ ਕੇ ਆਉਣੇ ਨੇ, ਉਹਨੇ ਕਿਤਾਬ ਤਾਂ ਪੜ੍ਹਾਈ ਹੋਈ ਨਹੀਂ ਹੈਗੀ, ਬੱਚਾ ਕੀ ਪੜੂਗਾ, ਹੈਂ? ਤੇ ਫਿਰ ਕਈ ਵਾਰੀ ਹੁੰਦਾ ਇੰਨੇ ਸਵਾਲ ਕਰਨ, ਉਹਨੂੰ ਇੱਕ ਵਾਰੀ ਵੀ ਉਹਨੇ ਸਮਝਾਇਆ ਨਹੀਂ ਹੁੰਦਾ, ਬੱਚਾ ਕਿੱਥੋਂ ਸਮਝੂਗਾ, ਹੈਂ? ਸਿਰਫ ਬੱਚਾ ਦੇਖ ਕੇ ਬੈਕ ਸਾਈਡ ਤੋਂ ਉਹਦਾ ਉੱਤਰ ਲਗਾ ਸਕਦਾ, ਪਰ ਉਹ ਦਿਮਾਗ 'ਚ ਨਹੀਂ ਆਊਗਾ ਉਹਦੇ ਵੀ ਮੈਂ ਕਿਵੇਂ ਇਹਨੂੰ ਕਰਨਾ। ਸਿਰਫ ਤੁਸੀਂ ਉਹ ਕੰਮ ਕਰ ਸਕਦੇ ਹੋ, ਪਰ ਤੁਹਾਨੂੰ ਉਹਦੇ ਜਿਹੜਾ ਮੀਨਿੰਗ ਆ ਉਹਦੇ ਬਾਰੇ ਨਹੀਂ ਪਤਾ ਲੱਗੂ। ਮੈਂ ਦਾਅਵੇ ਨਾਲ ਕਹਿੰਦੀ ਹਾਂ, ਜੇ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਨਹੀਂ ਸਮਝਾਵਾਂਗੀ ਕਿ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਮਝਾ ਸਕਦੇ ਹੋ ਵੀ ਇਸ ਤਰ੍ਹਾਂ ਕਰਨ ਦੇ ਨਾਲ ਇਸ ਤਰ੍ਹਾਂ ਹੁੰਦਾ ਬੱਚੇ, ਤੁਸੀਂ ਇੱਥੋਂ ਬਚੋ, ਇੱਥੋਂ ਕਰੋ, ਇੱਥੇ ਆਹ ਕੰਮ ਕਰੋ, ਜਿੱਥੇ ਜਿਹੜਾ ਕਰਨ ਵਾਲਾ ਉੱਥੇ ਉਹ ਕੰਮ ਕਰੋ। ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ, ਸਤਿ ਸ੍ਰੀ ਅਕਾਲ ਜੀ।